ਜੀ ਦਰਬਾਰ ਤੇ ਵੀ ਬਾਬਾ ਜੀ ਮੇਰਾ ਮੁੰਡਾ ਕੈਨੇਡਾ ਜਾਵੇ, ਪੱਕਾ ਹੋ ਕੇ ਘਰ ਨੂੰ ਆਵੇ ਤੇ ਮੈਂ ਤੇਰੇ ਦਰਬਾਰ ਤੇ Harpal thathe wala Kawaljeet ਲਾਉਂਗਾ। ਤੇ ਜਦੋਂ ਅਰਦਾਸਾਂ ਸਹੀ ਹੋ ਜਾਂਦੀਆਂ ਬਾਈ ਜੀ, ਮੁੰਡਾ ਦਰਬਾਰ ਤੇ ਚੱਲ ਆ ਗਿਆ ਪੱਕਾ ਹੋ ਕੇ ਤੇ ਆਣ ਕੇ ਵਿਆਹ ਵੀ ਹੋ ਗਿਆ। ਜਦੋਂ ਬਾਹਰ ਮੁੰਡਾ ਜਾਂਦਾ ਵਿਆਹ ਵੀ ਛੇਤੀ ਹੋ ਜਾਂਦਾ, ਤੁਹਾਨੂੰ ਪਤਾ ਮੁੜ ਕੇ ਵੀ ਮੁੰਡਾ ਤੇ ਬਾਹਰ ਗਿਆ ਵੀ ਛੇਤੀ ਕਰ ਦੋ ਕੁੜੀ ਦਾ ਵਿਆਹ, ਕੁੜੀ ਵੀ ਬਾਹਰ ਚਲ ਜੂਗੀ। ਮੁੰਡਾ ਵਿਆਹ ਕੇ ਜਦੋਂ ਘਰ ਆ ਜਾਂਦਾ ਤੇ ਮੁੜ ਕੇ ਨਾ ਸਾਰੇ ਪਿੰਡ ਨੂੰ ਸੱਦਦੇ ਆ, ਪਾਰਟੀ ਕਰਦੇ ਵਿਆਹ ਦੀ ਵੀ ਤੇ ਪੱਕੇ ਹੋਏ ਦੀ ਵੀ। ਜਦੋਂ ਅਮਰੀਕਾ 'ਚ ਪੱਕਾ ਹੋ ਕੇ ਘਰ ਨੂੰ ਆਉਂਦਾ ਤੇ ਜਦੋਂ ਪਾਰਟੀ ਹੋਣੀ ਸ਼ੁਰੂ ਹੋ ਜਾਂਦੀ ਹੈ, ਬਜ਼ੁਰਗ ਵੀ ਵਿੱਚ ਪਾਰਟੀ ਦੇ ਚਲੇ ਜਾਂਦੇ ਆ ਤੇ ਭਾਜੀ ਉੱਥੇ ਦਾਰੂ ਪਾਣੀ ਚੱਲਣ ਲੱਗ ਪੈਂਦਾ। ਪਾਰਟੀ 'ਚ ਇਹੀ ਕੁਝ ਹੁੰਦਾ, ਕੀ ਹੁੰਦਾ, ਦਾਰੂ ਪਾਣੀ ਚੱਲਣ ਲੱਗ ਪੈਂਦਾ, ਬਜ਼ੁਰਗ ਵੀ ਵਿੱਚ ਚੱਲ ਜਾਂਦੇ ਆ। ਤੇ ਜਿਹੜਾ ਭਾਪਾ ਸੀ ਨਾ ਉਹ ਵੀ ਚੱਲ ਗਿਆ। ਉਹ ਵਿਚਾਰਾ ਮੁੜ ਕੇ ਜਿਹੜੇ ਮੁੰਡੇ ਆ ਨਾ, ਜਿਹੜੇ ਆੜੇ ਨਿੱਕੇ ਨਿੱਕੇ ਨਿਆਣੇ ਆ, ਇਹਨਾਂ ਦਾ ਵੀ ਗੀਤ ਗਾਉਣਾ ਅੱਜ ਇੱਕ। ਮੈਂ ਮੈਨੂੰ ਪਤਾ ਲੱਗਿਆ ਸ਼ਰਾਰਤਾਂ ਬੜੀਆਂ ਕਰਨ ਦੇ, ਤੁਹਾਡਾ ਵੀ ਗੀਤ ਗਾਉਣਾ ਮੈਨੇ ਭਲਾ ਕਿੰਨੇ ਕਿ ਤੁਸੀਂ ਪੜ੍ਹ ਕੇ ਆਏ ਜੋ। ਅੱਛਾ, ਤੇ ਬਾਪੂ ਨੂੰ ਸ਼ਰਾਬ ਪਿਆ ਦਿੰਦੇ ਆ ਮੁੰਡੇ, ਸ਼ਰਾਰਤਾਂ ਕਰ ਦਿੰਦੇ ਆ, ਬਜ਼ੁਰਗਾਂ ਨੂੰ ਸ਼ਰਾਬ ਪਿਆ ਦਿੰਦੇ ਆ। ਬਾਪੂ ਕੰਧਾਂ ਨੂੰ ਹੱਥ ਪਾ ਪਾ ਕੇ ਘਰ ਨੂੰ ਆਇਆ। ਜਦੋਂ ਘਰ ਨੂੰ ਆਇਆ ਤੇ ਡਿਉੜੀ ਵਿੱਚ ਮੰਜੀ, ਤੁਹਾਨੂੰ ਪਤਾ ਜਦੋਂ ਭਾਈ ਜੀ ਮੁੰਡਾ ਵਿਆਹਿਆ ਜਾਂਦਾ ਤੇ ਮੰਜੀ ਅੰਦਰ ਨੂੰ ਜਾਣੀ ਸ਼ੁਰੂ ਹੋ ਜਾਂਦੀ ਹੈ, ਤੇ ਜਦੋਂ ਬੱਚੇ ਹੋਣੇ ਸ਼ੁਰੂ ਹੋ ਜਾਂਦੇ ਨਾ ਤੇ ਮੰਜੀ ਹੌਲੀ ਹੌਲੀ ਬਾਹਰ ਨੂੰ ਆਉਣੀ ਸ਼ੁਰੂ ਹੋ ਜਾਂਦੀ ਹੈ। ਮੰਜੀ ਮੁੜ ਕੇ ਡਿਉੜੀ 'ਚ ਆ ਜਾਂਦੀ ਹੈ, ਡਿਉੜੀ 'ਚੋਂ ਮੁੜ ਕੇ ਗਾਂਹ ਤੁਹਾਨੂੰ ਪਤਾ ਰਾਮ ਨਾਮ ਸੱਤ ਹੈ, ਫਿਰ ਉਧਰ ਨੂੰ ਚੱਲ ਜਾਂਦੀ। ਅੱਛਾ, ਉੱਥੇ ਜਦੋਂ ਡਿਉੜੀ 'ਚ ਵੇਖਿਆ ਤੇ ਬੁੱਢੜੀ ਮਾਤਾ ਜਿਹੜੀ ਉਹ ਮੰਜੀ ਤੇ ਬੈਠੀ ਹੈ ਡਿਉੜੀ ਵਿੱਚ, ਆਉਂਦਾ ਬਾਪੂ ਬੁੱਢੜੀ ਨੂੰ ਚੁੱਕ ਕੇ ਕੰਧ ਨਾਲ ਮਾਰਦਾ। ਅੰਦਰੋਂ ਨੂੰਹ ਵੇਖਦੀ ਆ, ਪਤੰਦਰ ਪਤਾ ਨਹੀਂ ਕੀ ਗੱਲ ਅੱਜ ਬਾਪੂ ਨੂੰ ਕੀ ਹੋ ਗਿਆ, ਅੱਜ ਬੀਬੀ ਨੇ ਚੁੱਕ ਚੁੱਕ ਮਾਰਨ ਡਿਆ, ਪਤਾ ਨਹੀਂ ਕੀ ਗੱਲ ਹੋ ਗਈ ਆ। ਉਹਦੇ ਘਰ ਵਾਲਾ ਆਉਂਦਾ, ਉਹਨੂੰ ਕਹਿੰਦੀ ਆ ਵੀ ਅੱਜ ਬਾਪੂ ਨੂੰ ਪਤਾ ਨਹੀਂ ਕੀ ਹੋਇਆ ਸੀ, ਅੱਜ ਬਾਪੂ ਮਾਤਾ ਦੀਆਂ ਤੇ ਹੱਡੀਆਂ ਪਸਲੀਆਂ ਤੋੜ ਦੇਣ ਲੱਗਾ ਸੀ ਉਹ। ਤੇ ਪਤੰਦਰਾ ਬੜੀ ਮਾੜੀ ਸ਼ਰਾਬ ਵੇਖੀ ਬਾਪੂ ਦੀ। ਕਹਿੰਦਾ ਚੁੱਪ ਕਰ, ਆਪਾਂ ਤੇ ਪਾਰਟੀ ਕੀਤੀ ਆ, ਜੇ ਅਸੀਂ ਰੌਲਾ ਪਾ ਲੈਣਾ ਘਰ ਦੇ ਵਿੱਚ ਤੇ ਲੋਕਾਂ ਨੇ ਬਦਨਾਮੀ ਹੋ ਜਾਣੀ, ਚੁੱਪ ਕਰ। ਉਹ ਕੀ ਕਹਿੰਦੀ ਤੇ ਹੁਣ ਉਹ ਕੀ ਕਹਿੰਦਾ, ਬੜੇ ਪਿਆਰ ਨਾਲ ਸੁਣਨਾ, ਇਹ ਵੀ ਚੰਗਾ ਲੱਗਾ ਗਾਣਾ, ਤਾਲੀ ਮਾਰਨੀ, ਨਵਾਂ ਗੀਤ ਆਉਣ ਵਾਲਾ। ਉਹ ਕੀ ਕਹਿੰਦੀ ਆ, ਆਂਦੀ ਬੜੀ ਮਾੜੀ ਆ ਸ਼ਰਾਬ ਕੰਮ ਕਰਦੀ ਖਰਾਬ, ਉਹ ਬੜੀ ਮਾੜੀ ਆ ਸ਼ਰਾਬ ਕੰਮ ਕਰਦੀ ਖਰਾਬ, ਕਹਿ ਕਹਿ ਕੇ ਚੰਦਰਿਆ ਹਾਰੀ, ਟਾ ਟਾ ਕਹਿ ਕਹਿ ਕੇ ਚੰਦਰਿਆ ਹਾਰੀ, ਕਹਿ ਕਹਿ ਕੇ ਚੰਦਰਿਆ ਹਾਰੀ ਹਾਰੀ, ਇਹ ਵੀ ਲੈਣਾ ਨਾਲ, ਕਹਿ ਕਹਿ ਕੇ ਚੰਦਰਿਆ ਹਾਰੀ, ਉਹ ਬਾਪੂ ਨੂੰ ਸ਼ਰਾਬ ਚੜ ਗਈ, ਉਹ ਬਾਪੂ ਨੂੰ ਸ਼ਰਾਬ ਚੜ ਗਈ, ਉਹ ਬੁੜੀ ਚੁੱਕ ਕੇ ਬਰਾਂਡੇ ਵਿੱਚ ਉਹਨੇ ਮਾਤਾ ਚੁੱਕ ਕੇ ਮਾਰੀ। ਚਲੋ ਉਹਨੂੰ ਨਹੀਂ ਪਤਾ ਲੱਗਣ ਦੇਣਾ ਵਿਚਾਰੇ ਨੂੰ ਵੀ ਕਹਿਣਾ ਉਹ ਕੀ ਕਹਿੰਦਾ? ਆਂਦਾ ਚੁੱਪ ਕਰ, ਰੌਲਾ ਨਾ ਪਾ। ਕਿਹੜਾ ਆ ਗਿਆ ਭੁਚਾਲ ਹੋਈ ਫਿਰਦੀ ਏ ਲਾਲ, ਤੂੰ ਕਿਹੜਾ ਆ ਗਿਆ ਭੁਚਾਲ ਹੋਈ ਫਿਰਦੀ ਏ ਲਾਲ। ਸੂਫੀ ਹੋਵੇ ਕਦੇ ਕੂੰਦਾ ਨਹੀਂ ਵਿਚਾਰਾ। ਸੂਫੀ ਦੇ ਬੰਦਾ ਹਰ ਬੰਦਾ ਰੱਬ ਵਰਗਾ ਹੀ ਹੁੰਦਾ। ਜਦੋਂ ਦੋ ਘੁੱਟ ਤੇਰਵਾਂ ਰਤਨ ਪੀਂਦੇ ਪਤਾ ਤਾਂ ਉਦੋਂ ਲੱਗ ਜਾਂਦਾ। ਸੂਫੀ ਹੋਵੇ ਕਦੇ ਕੂੰਦਾ ਨਹੀਂ ਵਿਚਾਰਾ। ਬੁੜੇ ਨੇ ਕਿਹੜਾ ਡਾਂਗ ਮਾਰਤੀ, ਬੁੜੇ ਨੇ ਕਿਹੜਾ ਡਾਂਗ ਮਾਰਤੀ ਨੀ ਐਵੇਂ ਪਿੰਡ ਵਿੱਚ ਪਾਈ ਨਾ ਖਲਾਰਾ। ਆਂਦਾ ਖਲਾਰਾ ਨਾ ਪਾ, ਕਿਹੜਾ ਆ ਗਿਆ ਭੁਚਾਲ ਹੋਈ ਫਿਰਦੀ ਏ ਲਾਲ।
ਬੜੀ ਮਾੜੀ ਏ ਸ਼ਰਾਬ ਕੰਮ ਕਰਦੀ ਖਰਾਬ, ਬੜੀ ਮਾੜੀ ਏ ਸ਼ਰਾਬ ਕੰਮ ਕਰਦੀ ਖਰਾਬ। ਕਹਿ ਕਹਿ ਕੇ ਚੰਦਰਿਆ ਹਾਰੀ, ਕਹਿ ਕਹਿ ਕੇ ਚੰਦਰਿਆ ਹਾਰੀ। ਬਾਪੂ ਨੂੰ ਸ਼ਰਾਬ ਚੜ ਗਈ, ਬਾਪੂ ਨੂੰ ਸ਼ਰਾਬ ਚੜ ਗਈ ਵੇ ਬੁੜੀ ਚੱਕ ਕੇ ਬਰਾਂਡੇ ਵਿੱਚ ਮਾਰੀ, ਬੁੜੀ ਚੱਕ ਕੇ ਬਰਾਂਡੇ ਵਿੱਚ ਮਾਰੀ।
ਆ ਗਿਆ ਭੁਚਾਲ ਹੋਈ ਫਿਰਦੀ ਏ ਲਾਲ, ਕਿਹੜਾ ਆ ਗਿਆ ਭੁਚਾਲ ਹੋਈ ਫਿਰਦੀ ਏ ਲਾਲ। ਸੂਫੀ ਹੋਵੇ ਕਦੇ ਕੂੰਦਾ ਨਹੀਂ ਵਿਚਾਰਾ, ਸੂਫੀ ਹੋਵੇ ਕਦੇ ਕੂੰਦਾ ਨਹੀਂ ਵਿਚਾਰਾ। ਬੁੜੇ ਨੇ ਕਿਹੜਾ ਡਾਂਗ ਮਾਰਤੀ, ਬੁੜੇ ਨੇ ਕਿਹੜਾ ਡਾਂਗ ਮਾਰਤੀ ਨੀ ਐਵੇਂ ਪਿੰਡ ਵਿੱਚ ਪਾਈ ਨਾ।
ਦਾਰੂ ਨਾਲ ਗੁੱਟ, ਦਾਰੂ ਨਾਲ ਗੁੱਟ, ਦਾਰੂ ਨਾਲ, ਹਾਂ ਦਾਰੂ ਨਾਲ ਗੁੱਟ, ਵੇ ਦਾਰੂ ਨਾਲ ਗੁੱਟ, ਦਾਰੂ ਨਾਲ ਗੁੱਟ, ਦਾਰੂ ਨਾਲ ਗੁੱਟ ਲਲਕਾਰੇ ਉਹਦਾ ਮਾਰਦਾ। ਚਾਦਰਾਂ ਕਮੀਜ਼ ਹੈ ਲਿਬੜਿਆ ਕਰਦਾ। ਦਾਰੂ ਨਾਲ ਗੁੱਟ ਲਲਕਾਰੇ ਉਹਦਾ ਮਾਰਦਾ। ਚਾਦਰਾਂ ਕਮੀਜ਼ ਹੈ ਲਿਬੜਿਆ ਕਰਨਾ। ਕਹਿ ਕਹਿ ਕੇ ਵੇ ਕਹਿ ਕਹਿ ਕੇ, ਕਹਿ ਕਹਿ ਕੇ ਚੰਦਰਿਆ ਹਾਰੀ, ਕਹਿ ਕਹਿ ਕੇ ਚੰਦਰਿਆ ਹਾਰੀ। ਬਾਪੂ ਨੂੰ ਸ਼ਰਾਬ ਚੜ ਗਈ, ਬਾਪੂ ਨੂੰ ਸ਼ਰਾਬ ਚੜ ਗਈ ਵੇ ਬੁੜੀ ਚੱਕ ਕੇ ਬਰਾਂਡੇ ਵਿੱਚ ਮਾਰੀ।
ਲੱਗਦਾ ਦਿਮਾਗ ਨੀ ਟਿਕਾਣੇ ਮੈਨੂੰ ਮਾਹੀ ਦਾ, ਲੱਗਦਾ ਦਿਮਾਗ ਨੀ ਟਿਕਾਣੇ ਮੈਨੂੰ ਮਾਹੀ ਦਾ। ਉਹ ਪੀਤੀ ਹੋਵੇ ਜੱਟ ਦੀ ਤੇ ਨੇੜੇ ਨਹੀਂ ਹੋ ਜਾਈਦਾ, ਪੀਤੀ ਹੋਵੇ ਜੱਟ ਦੀ ਤੇ ਨੇੜੇ ਨਹੀਂ ਹੋ ਜਾਈਦਾ। ਹੋਇਆ ਕੀ ਜੇ ਮਾਰ ਦਿੱਤਾ ਲਲਕਾਰਾ, ਹੋਇਆ ਕੀ ਜੇ ਮਾਰ ਦਿੱਤਾ ਲਲਕਾਰਾ। ਬੁੜੇ ਨੇ ਕਿਹੜਾ ਡਾਂਗ ਮਾਰਤੀ, ਬੁੜੇ ਨੇ ਕਿਹੜਾ ਡਾਂਗ ਮਾਰਤੀ ਨੀ ਐਵੇਂ ਪਿੰਡ ਵਿੱਚ ਪਾਈ ਨਾ।
ਬਹੁਤ ਦਾਰੂ ਪੀਣੀ ਕਿਹੜੀ ਗੱਲ ਵਡਿਆਈ ਦੀ, ਹੱਡੀ ਪਸਲੀ ਜੇ ਕਿਤੇ ਟੁੱਟ ਜਾਂਦੀ ਮਾਈ ਦੀ। ਬਹੁਤ ਦਾਰੂ ਪੀਣੀ ਕਿਹੜੀ ਗੱਲ ਵਡਿਆਈ ਦੀ, ਹੱਡੀ ਪਸਲੀ ਜੇ ਕਿਤੇ ਟੁੱਟ ਜਾਂਦੀ ਮਾਈ ਦੀ। ਪੈਣੀ ਗਲ ਵਿੱਚ ਵੇ, ਪੈਣੀ ਗਲ ਵਿੱਚ, ਪੈਣੀ ਗਲ ਵਿੱਚ, ਪੈਣੀ ਗਲ ਵਿੱਚ, ਪੈਣੀ ਗਲ ਵਿੱਚ ਮੁੱਲ ਦੀ ਬਿਮਾਰੀ, ਪੈਣੀ ਗਲ ਵਿੱਚ ਮੁੱਲ ਦੀ ਬਿਮਾਰੀ। ਬਾਪੂ ਨੂੰ ਸ਼ਰਾਬ ਚੜ ਗਈ, ਬਾਪੂ ਨੂੰ ਸ਼ਰਾਬ ਚੜ ਗਈ ਵੇ, ਬੁੜੀ ਚੱਕ ਕੇ ਬਰਾਂਡੇ ਵਿੱਚ ਮਾਰੀ।
ਕੈਨੇਡਾ ਵਿੱਚ ਪੱਕਾ ਹੋ ਕੇ ਰੌਕੀ ਘਰ ਆਇਆ ਨੀ, ਪਾਰਟੀ ਚ ਪੰਛੀ ਨੇ ਸਭ ਨੂੰ ਬੁਲਾਇਆ ਨੀ। ਕੈਨੇਡਾ ਵਿੱਚ ਮਾਣਾ ਪੱਕਾ ਹੋ ਕੇ ਘਰ ਆਇਆ ਨੀ, ਪਾਰਟੀ ਚ ਮਾਣੇ ਨੇ ਨੀ ਸਭ ਨੂੰ ਬੁਲਾਇਆ ਨੀ। ਉਹ ਪਾਰਟੀ ਦੇ ਵਿੱਚ ਪਾਣ ਸਭ ਨੂੰ ਬੁਲਾਇਆ ਨੀ। ਗਾਉਂਦਾ ਠੱਠੇ ਵਾਲਾ ਨੀ, ਗਾਉਂਦਾ ਠੱਠੇ ਵਾਲਾ, ਗਾਉਂਦਾ ਠੱਠੇ ਵਾਲਾ ਵੱਜਿਆ ਨਜ਼ਾਰਾ, ਗਾਉਂਦਾ ਠੱਠੇ ਵਾਲਾ ਵੱਜਿਆ ਨਜ਼ਾਰਾ। ਬੁੜੇ ਨੇ ਕਿਹੜਾ ਡਾਂਗ ਮਾਰਤੀ, ਬੁੜੇ ਨੇ ਕਿਹੜਾ ਡਾਂਗ ਮਾਰਤੀ ਨੀ, ਐਵੇਂ ਪਿੰਡ ਵਿੱਚ ਪਾਈ ਨਾ, ਐਵੇਂ ਪਿੰਡ ਵਿੱਚ ਪਾਈ ਨਾ ਖਿਲਾਰਾ।
ਬੁੜੀ ਚੱਕ ਕੇ ਬਰਾਂਡੇ ਵਿੱਚ ਮਾਰੀ,
ਪਿੰਡ ਵਿੱਚ ਪਾਈ ਨਾ ਖਿਲਾਰਾ,
ਬੁੜੀ ਚੱਕ ਕੇ ਬਰਾਂਡੇ ਵਿੱਚ ਮਾਰੀ,
ਪਿੰਡ ਵਿੱਚ ਪਾਈ ਨਾ ਖਿਲਾਰਾ।
ਬੁੜੀ ਚੱਕ ਕੇ, ਬੁੜੀ ਚੱਕ ਕੇ, ਬੁੜੀ ਚੱਕ ਕੇ, ਬੁੜੀ ਚੱਕ ਕੇ, ਬੁੜੀ ਚੱਕ ਕੇ ਬਰਾਂਡੇ ਵਿੱਚ ਮਾਰੀ ਵੇ।